ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਜੇਕਰ ਤੁਹਾਡਾ ਵੀ ਝੋਨਾ 40 ਦਿਨਾਂ ਤੋਂ ਲੈ ਕੇ 70 ਦਿਨਾਂ ਦੇ ਵਿਚਕਾਰ ਆ, ਤਾਂ ਇਹ ਆਖਰੀ ਮੌਕਾ ਆਪਣੇ ਝੋਨੇ ਦਾ ਝਾੜ ਵਧਾਉਣ ਦਾ। ਤਾਂ ਦੋਸਤੋ, ਇਹ ਆਖਰੀ ਮੌਕਾ ਆਪਣੇ ਝੋਨੇ ਨੂੰ ਡਿੱਗਣ ਤੋਂ ਬਚਾਉਣ ਦਾ। ਕਾਫੀ ਸਾਰੇ ਕਿਸਾਨ ਭਰਾਵਾਂ ਦਾ ਕਹਿਣਾ, ਸਾਡਾ ਖੇਤ ਬਹੁਤ ਤਗੜਾ ਹੁੰਦਾ, ਜ਼ਮੀਨ ਬਹੁਤ ਤਗੜੀ ਆ, ਝੋਨਾ ਵੀ ਬਹੁਤ ਜ਼ਿਆਦਾ ਭਾਰਾ ਹੁੰਦਾਗਾ, ਕੰਧ ਬਣ ਕੇ ਖੜਾ ਹੁੰਦਾ, ਬਹੁਤ ਜ਼ਿਆਦਾ ਤਕੜਾ ਹੁੰਦਾਗਾ, ਸੇਵਾ ਵੀ ਅਸੀਂ ਰੱਜ ਕੇ ਕਰਦੇ ਹਾਂ, ਫੁੱਲ ਕਰਦੇ ਆ, ਪਰੰਤੂ ਐਂਡ ਦੇ ਵਿੱਚ ਆ ਕੇ ਸਾਡੇ ਝੋਨੇ ਦਾ ਝਾੜ ਘਟ ਜਾਂਦਾ, ਸਾਡੇ ਝੋਨੇ ਦੀ ਜਿਹੜੀ ਮੁੰਜਰ ਆ ਉਹਦਾ ਸਾਈਜ਼ ਛੋਟਾ ਰਹਿ ਜਾਂਦਾ, ਦਾਣਿਆਂ ਦੀ ਸੰਖਿਆ ਘਟ ਜਾਂਦੀ ਆ। ਤਾਂ ਦੋਸਤੋ, ਇਹ ਆਖਰੀ ਮੌਕਾ ਆਪਣੇ ਝੋਨੇ ਦੀ ਜਿਹੜੀ ਮੁੰਜਰ ਆ ਉਹਦਾ ਸਾਈਜ਼ ਵਧਾਉਣ ਦਾ ਅਤੇ ਦਾਣਿਆਂ ਦੀ ਸੰਖਿਆ ਵਧਾਉਣ ਦਾ। ਤਾਂ ਦੋਸਤੋ, ਆਪਾਂ ਨੂੰ ਕਰਨਾ ਕੀ ਪਊਗਾ? ਇੱਕ ਮੈਂ ਤੁਹਾਨੂੰ ਉਦਾਹਰਨ ਦਿੰਦਾ। ਮੰਨ ਕੇ ਚੱਲੋ ਕਿ ਤੁਹਾਡਾ ਜਿਹੜਾ ਝੋਨਾ ਗਾ ਉਹ ਪਨੀਰੀ ਵਾਲੇ ਦਿਨ ਕੱਟ ਕੇ ਆਪਣੇ ਖੇਤਾਂ ਦੇ ਵਿੱਚ 120 ਦਿਨ ਲੈ ਕੇ ਜਾਂਦਾ। ਇਹਨਾਂ 120 ਦਿਨਾਂ ਦੇ ਵਿੱਚੋਂ ਆਪਾਂ 60 ਤੋਂ 65 ਦਿਨ ਹੋਰ ਘਟਾ ਦੇਣੇ ਆ। ਪਿੱਛੇ ਕਿੰਨੇ ਦਿਨ ਬਚ ਗਏ? 55 ਤੋਂ 60 ਦਿਨ। ਜਦੋਂ ਹੀ ਆਪਣਾ ਇਹ ਝੋਨਾ 55 ਤੋਂ 60 ਦਿਨਾਂ ਦਾ ਹੋਵੇਗਾ, ਤਾਂ ਇਸ ਝੋਨੇ ਦੇ ਵਿੱਚ ਨਿੱਕੀ ਜਿਹੀ ਮੁੰਜਰ ਬਣਨੀ ਸਟਾਰਟ ਹੋ ਜਾਊਗੀ। ਤਾਂ ਇੱਥੇ ਹੀ ਸਾਰਾ ਕੁਝ ਨਿਰਧਾਰਤ ਹੋ ਜਾਊਗਾ ਕਿ ਤੁਹਾਡੇ ਝੋਨੇ ਦੀ ਜਿਹੜੀ ਮੁੰਜਰ ਆ ਉਹਦਾ ਸਾਈਜ਼ ਕਿੱਡਾ ਕੁ ਵੱਡਾ ਹੋਵੇਗਾ, ਉਹਦੇ ਵਿੱਚ ਦਾਣੇ ਦੀ ਸੰਖਿਆ ਕਿੰਨੀ ਕੁ ਹੋਵੇਗੀ। ਇੱਥੇ ਹੀ ਸਾਰਾ ਕੁਝ ਨਿਰਧਾਰਤ ਹੋ ਜਾਵੇਗਾ। ਜਦੋਂ ਇਹ ਮੁੰਜਰ ਬਣ ਗਈ, ਬਾਅਦ ਦੇ ਵਿੱਚ ਤਾਂ ਆਪਾਂ ਕੁਝ ਨਹੀਂ ਕਰ ਸਕਦੇ, ਸਿਰਫ ਦਾਣੇ ਭਾਰੇ ਕਰ ਸਕਦੇ ਹਾਂ ਮਾੜੇ ਮੋਟੇ ਜਾਂ ਫੋਕ ਘਟਾ ਸਕਦੇ ਹਾਂ, ਮੁੰਜਰ ਦਾ ਸਾਈਜ਼ ਨਹੀਂ ਵਧੇਗਾ। ਤਾਂ ਮੁੰਜਰ ਦਾ ਸਾਈਜ਼ ਵਧਾਉਣ ਖਾਤਰ ਆਪਾਂ ਨੂੰ ਕੀ ਕਰਨਾ ਪਊਗਾ? ਤਾਂ ਇੱਥੇ ਆ ਕੇ ਆਪਾਂ ਨੂੰ ਇੱਕ ਤਾਂ ਲੈਣਾ ਪਊਗਾ Npk, ਜਿਹਦੇ ਵਿੱਚ ਫਾਸਫੋਰਸ ਦੀ ਮਾਤਰਾ ਬਹੁਤ ਜ਼ਿਆਦਾ ਹੋਵੇ ਤੇ ਨਾਲ ਪੋਟਾਸ਼ ਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ, ਤੇ ਅਜਿਹਾ Npk ਹੋਵੇ ਜਿਹੜਾ ਕਿ ਦੂਜੇ ਫੰਗੀਸਾਈਡ ਅਤੇ Insecticide ਨਾਲ ਮਿਕਸ ਹੋ ਜੇ, ਕਿਉਂਕਿ ਮਾਰਕੀਟ ਦੇ ਵਿੱਚ ਹੁਣ ਅਜਿਹੀਆਂ ਕਾਫੀ ਸਾਰੀਆਂ ਕੰਪਨੀਆਂ ਆ ਗਈਆਂ ਜਿਨ੍ਹਾਂ ਦੇ ਅਜਿਹੇ Npk ਆਉਂਦੇ ਆ ਜਿਹੜੇ ਕਿ ਦੂਜੀਆਂ ਸਪਰੇਹਾਂ ਨਾਲ ਮਿਕਸ ਹੋ ਜਾਂਦੇ ਆ ਅਤੇ ਨੁਕਸਾਨ 0% ਆ। ਅਤੇ ਨਾਲ ਇੱਕ ਲੈਣਾ ਆਪਾਂ ਫੰਗੀਸਾਈਡ, ਕਿਹੜਾ? ਟੈਬੂਕੋਨਾਜ਼ੋਲ। ਹੁਣ ਇੱਥੇ ਕਿਸਾਨ ਭਰਾ ਕਹਿਣਗੇ, ਯਾਰ Npk ਤੇ ਫੰਗੀਸਾਈਡ ਉਹ ਵੀ ਟੈਬੂਕੋਨਾਜ਼ੋਲ, ਇਹਦਾ ਕੰਮ ਕੀ ਹੋਊਗਾ? ਇੱਥੇ ਆ ਕੇ ਸਾਰਾ ਕੰਮ ਹੋਊਗਾ। ਤਾਂ ਦੋਸਤੋ, ਆਪਾਂ ਇੱਕ ਤਾਂ ਲੈਣਾ Npk, ਉਦਾਹਰਨ ਵਜੋਂ ਜਿਵੇਂ ਕਿ 04932, ਜਿਹਦੇ ਵਿੱਚ 49% ਹੋਵੇਗੀ ਫਾਸਫੋਰਸ, ਜਿਹਨੂੰ ਆਪਾਂ DAP ਕਹਿੰਦੇ ਆ, ਅਤੇ 32% ਹੋਵੇਗੀ ਪੋਟਾਸ਼। ਹਾਂ ਦੋਸਤੋ, ਹੁਣ ਇਸ Npk ਦਾ ਕੀ ਕੰਮ ਆਊ? ਜਿਹੜੀ ਫਾਸਫੋਰਸ ਆ ਉਹ ਜੇਕਰ ਆਪਾਂ ਸ਼ੁਰੂ ਵਿੱਚ ਦਿੰਨੇ ਆ ਤਾਂ ਆਪਣੇ ਝੋਨੇ ਦੀਆਂ ਜੜ੍ਹਾਂ ਦਾ ਵਿਕਾਸ ਕਰਾਉਂਦੀ ਆ, ਜਿਹੜਾ ਉਹਦਾ ਵਾਧਾ ਹੁੰਦਾਗਾ, ਜਿਹੜੀ ਵੇਖਣ ਸੋਹਣਾ ਲੱਗਦਾ ਨਾ ਜੰਮ, ਆਪਾਂ ਨੂੰ ਲੱਗਦਾ ਵੀ ਜੰਮ ਬਹੁਤਾ ਝੋਨੇ ਦਾ, ਉਹ ਦੇਣ ਫਾਸਫੋਰਸ ਦੀ ਆ। ਇਸ ਤੋਂ ਇਲਾਵਾ ਜਦੋਂ ਮੁੰਜਰ ਬਣਨੀ ਸ਼ੁਰੂ ਹੋ ਜਾਂਦੀ ਆ, ਜੇਕਰ ਉਹ ਸਮੇਂ ਆਪਾਂ ਫਾਸਫੋਰਸ ਦੇਵਾਂਗੇ ਤਾਂ ਮੁੰਜਰ ਦਾ ਸਾਈਜ਼ ਵਧਾਉਣ ਦੇ ਵਿੱਚ ਸਭ ਤੋਂ ਵੱਡਾ ਹੱਥ ਫਾਸਫੋਰਸ ਦਾ। ਫਾਸਫੋਰਸ ਇੱਕ ਇਕੱਲਾ ਤੱਤ ਆ ਜਿਹੜਾ ਕਿ ਆਪਣੇ ਝੋਨੇ ਦੀ ਮੁੰਜਰ ਦਾ ਸਾਈਜ਼ ਵੀ ਵਧਾਊਗਾ ਅਤੇ ਦਾਣਿਆਂ ਦੀ ਸੰਖਿਆ ਵੀ ਵਧਾਊਗਾ। ਅਤੇ ਜਦੋਂ ਹੀ ਆਪਾਂ ਇਹ Npk ਆਪਣੇ ਝੋਨੇ ਦੇ ਉੱਪਰ ਕਰਾਂਗੇ, ਇਹ ਗਰੋਥ ਰੈਗੂਲੇਟਰ ਦਾ ਕੰਮ ਵੀ ਕਰੂਗਾ। ਤੁਹਾਡੇ ਝੋਨੇ ਜਿਹੜੀ ਸ਼ਾਖਾ ਹੋਊਗੀ ਉਹਨੂੰ ਮਜ਼ਬੂਤ ਕਰੂਗਾ। ਜਦੋਂ ਹੀ ਇਹ ਕਰੋਗੇ ਨਾ, ਤੁਸੀਂ ਦੇਖੋਗੇ ਕਿ ਆਪਣੇ ਝੋਨੇ ਦੀ ਸ਼ਾਖਾ ਗਈ ਉਹ ਮੋਟੀ ਹੋਣੀ ਸ਼ੁਰੂ ਹੋ ਜਾਊਗੀ। ਹੁਣ ਇੰਨਾ ਸਾਰਾ ਕੰਮ ਕਰੂਗਾ ਇਹ ਫਾਸਫੋਰਸ। ਹੁਣ ਨਾਲ ਪੋਟਾਸ਼ ਦਾ ਕੀ ਕੰਮ ਆ? ਤਾਂ ਦੋਸਤੋ, ਇੱਥੇ ਆ ਕੇ ਆਪਣੇ ਝੋਨੇ ਦੇ ਵਿੱਚ ਫੰਗਸ ਦਾ ਅਟੈਕ ਵੀ ਹੋਣਾ ਸ਼ੁਰੂ ਹੋ ਜਾਂਦਾ, ਬੈਕਟੀਰੀਅਲ ਬਿਮਾਰੀ ਦਾ ਆਉਣਾ ਵੀ ਸ਼ੁਰੂ ਹੋ ਜਾਂਦਾ। ਇੱਥੇ ਆ ਕੇ ਕਈ ਵਾਰ ਗਰਮੀ ਵੀ ਜ਼ਿਆਦਾ ਵੱਧ ਜਾਂਦੀ ਹੈ, ਕਦੇ ਸੋਕਾ ਲੱਗ ਜਾਂਦਾ, ਕਦੇ ਮੀਂਹ ਜ਼ਿਆਦਾ ਪੈ ਜਾਂਦਾ, ਤਾਂ ਇੰਨਾ ਸਭ ਤੋਂ ਬਚਾਊਗੀ ਪੋਟਾਸ਼। ਪੋਟਾਸ਼ ਆ ਜਿਹੜੀ ਉਹ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਪੈਦਾ ਕਰਦੀ ਆ ਅਤੇ ਇਸ ਤੋਂ ਇਲਾਵਾ ਜਿਹੜੀ ਖੁਰਾਕ ਆ ਪੂਰੇ ਬੂਟੇ ਵਿੱਚ ਘੁਮਾਉਂਦੀ ਆ। ਤਾਂ ਕਰਕੇ ਪੋਟਾਸ਼ ਤੇ ਫਾਸਫੋਰਸ ਦੀ ਜਿਹੜੀ ਜੋੜੀ ਵਾਲਾ Npk ਆ ਉਹ ਇਸ ਟਾਈਮ ਤੇ ਆ ਕੇ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦਾ। ਆਪਾਂ Npk ਇੱਕ ਲੈਣਾ, ਕੰਮ ਦੇਖ ਲਓ ਕਿੰਨੇ ਜ਼ਿਆਦਾ ਕਰਦੇ ਆ। ਜਿਹੜੇ ਕਿਸਾਨ ਭਰਾ ਕਹਿੰਦੇ ਅਸੀਂ ਗਰੋਥ ਰੈਗੂਲੇਟਰੀ ਸਪਰੇਅ ਕਰਦੇ ਆ, ਉਹ ਕਿਰਪਾ ਕਰਕੇ ਇਸ Npk ਦੀ ਸਪਰੇਅ ਕਰਕੇ ਦੇਖਣ, ਰਿਜ਼ਲਟ ਤੁਹਾਨੂੰ ਬਹੁਤ ਜ਼ਿਆਦਾ ਵਧੀਆ ਮਿਲੂਗਾ। ਤੇ ਨਾਲ ਜਿਹੜਾ ਟੈਬੂਕੋਨਾਜ਼ੋਲ ਲੈਣਾ, ਤਾਂ ਦੋਸਤੋ ਜਿਹੜਾ ਟੈਬੂਕੋਨਾਜ਼ੋਲ ਆ, ਵੈਸੇ ਇਹ ਇੱਕ ਫੰਗੀਸਾਈਡ ਆ, ਪਰੰਤੂ ਇਹ ਵੀ ਆਪਣੇ ਝੋਨੇ ਦੇ ਨਾੜ ਨੂੰ ਮਜ਼ਬੂਤ ਕਰਦਾ, ਜਿਹੜੀ ਸ਼ਾਖਾ ਹੁੰਦੀ ਉਹਨੂੰ ਮਜ਼ਬੂਤ ਕਰਦਾ। ਕਿਉਂਕਿ ਤੁਸੀਂ ਦੇਖਿਆ ਹੋਵੇਗਾ ਜਿੰਨੀਆਂ ਵੀ ਹਾਈ ਯੀਲਡ ਕਣਕ ਦੀਆਂ ਵੈਰਾਈਟੀਆਂ ਨਵੀਆਂ ਆ ਰਹੀਆਂ, ਜਿਵੇਂ ਕਿ DBW 187 ਆ, DBW 327 ਆ, ਉਹਨਾਂ ਦੇ ਵਿੱਚ ਜਦੋਂ ਪਹਿਲੀ ਗੰਢ ਬਣਦੀ ਆ, ਜਦੋਂ ਆਪਣੀ ਕਣਕ 50 ਤੋਂ 55 ਦਿਨਾਂ ਦੀ ਹੁੰਦੀ ਆ, ਤਾਂ ਯੂਨੀਵਰਸਿਟੀ ਦਾ ਕਹਿਣਾ ਕਿ 100 ml ਦੇ ਉੱਪਰ ਟੈਬੂਕੋਨਾਜ਼ੋਲ ਦੀ ਸਪਰੇਅ ਜ਼ਰੂਰ ਕਰਨੀ ਹੈ, ਕਿਉਂਕਿ ਇਹ ਵੀ ਨਾੜ ਨੂੰ ਬਹੁਤ ਜ਼ਿਆਦਾ ਮਜ਼ਬੂਤ ਕਰਦਾ। ਤੇ ਜਿਹੜੇ ਕਿਸਾਨ ਭਰਾ ਇੱਥੇ ਆ ਕਿ ਆਪਣੇ ਫੰਗੀਸਾਈਡ ਕਰਨਾ ਹੀ ਕਰਨਾ ਵੀ ਆਪਾਂ ਝੋਨੇ ਦੇ ਉੱਪਰ, 90% ਕਿਸਾਨ ਵੀਰ ਇਹੀ ਕਹਿੰਦੇ ਆ ਸਪਰੇਅ ਕਰਨੀ ਤਾਂ ਹੈਗੀ ਆ, ਨਾਲ ਫੰਗੀਸਾਈਡ ਤਾਂ ਪਾਉਣਾ ਹੀ ਪਾਉਣਾ, ਕਿਰਪਾ ਕਰਕੇ ਉਹ ਇਹ ਟੈਬੂਕੋਨਾਜ਼ੋਲ ਦੀ ਸਪਰੇਅ ਜ਼ਰੂਰ ਕਰਨ। ਅਤੇ ਜਿਹੜਾ ਇਹ ਕੰਬੀਨੇਸ਼ਨ ਆ 04932 ਪਲੱਸ ਟੈਬੂਕੋਨਾਜ਼ੋਲ ਦਾ, ਮੈਂ ਖੁਦ ਨੇ ਵਰਤਿਆ ਹੋਇਆ, ਰਿਜ਼ਲਟ 100 ਦੇ ਵਿੱਚੋਂ 101% ਮਿਲੂਗਾ। ਤੇ ਜਦੋਂ ਹੀ ਕਰਤਾ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਹਾਡੇ ਝੋਨੇ ਦੇ ਵਿੱਚ ਕੀ ਰਿਜ਼ਲਟ ਮਿਲਿਆ ਅਤੇ ਤੁਹਾਡੇ ਝੋਨੇ ਦੀ ਜਿਹੜੀ ਮੁੰਜਰ ਆ ਉਹ ਵਧੀ ਆ ਕਿ ਨਹੀਂ, ਦਾਣਿਆਂ ਦੀ ਸੰਖਿਆ ਵਧੀ ਆ ਕਿ ਨਹੀਂ, ਵੱਢਣ ਤੋਂ ਬਾਅਦ ਝੋਨੇ ਦਾ ਝਾੜ ਵਧਿਆ ਕਿ ਨਹੀਂ, ਸਾਰਾ ਕਮੈਂਟ ਕਰਕੇ ਜ਼ਰੂਰ ਦੱਸਣਾ। ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।